ਸਤਾਈ ਮਈ ਤੋਂ ਲੈ ਕੇ ਸਤਾਈ ਜੁਲਾਈ ਤੱਕ ਸੇਲ ਚੱਲੇਗੀ। ਇਹ ਬਹੁਤ ਵਧੀਆ ਬ੍ਰਾਂਡ ਹੈ। ਕੋਈ ਕੰਪਲੇਂਟ ਆਂਦੀ ਆ, ਉਹਦੀ ਵਾਪਸੀ ਆ। ਇਹ ਨਹੀਂ ਕਿ ਸੇਲ ਵਿੱਚ ਕੋਈ ਕੱਪੜਾ ਲੈ ਗਿਆ, ਉਹਦੀ ਵਾਪਸੀ ਨਹੀਂ ਹੋਏਗੀ, ਉਹਦੀ ਗਾਰੰਟੀ ਵੀ ਫੁੱਲ ਹੋਏਗੀ।
ਜੀ, ਸਟਾਫ ਬਹੁਤ ਵਧੀਆ, ਬਹੁਤ ਵਧੀਆ ਐਕਸਪੀਰੀਅੰਸ ਹੈ ਇਹਨਾਂ ਦੀ, ਕਸਟਮਰ ਡੀਲਿੰਗ ਬਹੁਤ ਵਧੀਆ ਹੈ ਤੇ ਰੇਟ ਵੀ ਜੈਨੂਇਨ ਇਹਨਾਂ ਦੇ।
ਜਿਹੜਾ ਜੁਐਲਰੀ ਬ੍ਰਾਂਡ ਹੈਗਾ ਵਾ, ਉਹਦੇ ਵਿੱਚ ਵੀ ਤੁਹਾਨੂੰ one buy one get one free ਲਗਾ ਰਹੇ ਆ ਆਪਾਂ।
ਜੀ। ਜੀ।
ਇਹਦਾ ਦੋ ਹਜ਼ਾਰ ਐਮ ਆਰ ਪੀ ਹੈ ਨਾਈਟ ਸੂਟ ਦੀ, ਤੁਹਾਨੂੰ ਇਹ ਹਜ਼ਾਰ ਰੁਪਏ ਦਾ ਪੈਣਾ, ਇੱਕ ਨਾਲ ਇੱਕ ਫ੍ਰੀ। ਜਿਹਦਾ ਅੱਗੇ ਜੈਂਟਸ ਜੀਨ ਆ, ਜਿਹਦਾ ਇਹਦੀ ਉੱਨੀ ਨੜਿੰਨਵੇਂ ਐਮ ਆਰ ਪੀ ਆ, ਇਹ ਤੁਹਾਨੂੰ ਇੱਕ ਨਾਲ ਇੱਕ ਫ੍ਰੀ, ਇਹ ਤੁਹਾਨੂੰ ਹਜ਼ਾਰ ਰੁਪਏ ਦੀ ਜੀਨ ਪਏਗੀ।
ਜੀ।
ਬਹੁਤ ਸੋਹਣੀ ਤੇ ਉਦਾਂ ਵੀ ਸਸਤਾ ਕੱਪੜਾ ਤੇ ਵਧੀਆ ਨਿਕਲਦਾ, ਜੋ ਬੋਲਦੇ ਸਹੀ ਹੈ।
ਦਾ ਸ਼ਰਟਸ ਨੇ, ਇਹ ਤੁਹਾਨੂੰ ਮਤਲਬ ਕਹਿ ਲਓ ਕਿ ਸੱਤ ਨੜਿੰਨਵੇਂ ਇਹਨਾਂ ਦੀ ਐਮ ਆਰ ਪੀ ਆ, ਇਹ ਚਾਰ ਸੌ ਦਾ ਪੀਸ ਪਏਗਾ।
ਜੀ। ਜੀ।
ਜਿਹੜਾ ਕੋਈ ਦਸ ਜਣਿਆਂ ਨੂੰ ਤੁਹਾਡੀ ਸ਼ੇਅਰ ਕਰੂਗਾ ਸਾਡੀ ਵੀਡੀਓ, ਉਹਨੂੰ ਆਪਾਂ ਐਕਸਟਰਾ ਗਿਫਟ ਦੇਵਾਂਗੇ ਕੋਈ।
ਜੀ।
ਮੈਂ ਹੋਰ ਲੋਕਾਂ ਨੂੰ ਵੀ ਕਹਿੰਦੀ ਹਾਂ ਕਿ ਤੁਸੀਂ ਇੱਥੋਂ ਹੀ ਸ਼ਾਪਿੰਗ ਕਰੋ।
ਤੁਸੀਂ ਦੇਖ ਰਹੇ ਹੋ PUBLIC SPOT NEWS ਤੇ ਮੈਂ ਤੁਹਾਡੀ ਹੋਸਟ ਐਂਡ ਦੋਸਤ ਪੂਜਾ। ਅੱਜ ਅਸੀਂ ਪਹੁੰਚ ਗਏ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਦਸੂਹਾ ਦੇ ਪੂਰੀ fashion ਪੁਆਇੰਟ ਤੇ, ਜੋ ਕਿ ਲਾਇਬ੍ਰੇਰੀ ਚੌਂਕ ਦਸੂਹਾ ਵਿਖੇ ਸਥਿਤ ਹੈ। ਪੂਰੀ fashion ਪੁਆਇੰਟ ਤੇ ਤੁਹਾਨੂੰ ਲੇਡੀਜ਼ ਦੇ, ਜੈਂਟਸ ਦੇ, ਕਿਡਸ ਦੇ ਬ੍ਰਾਂਡਡ ਕੱਪੜੇ ਮਿਲਦੇ ਨੇ ਤੇ ਇਹਨਾਂ ਵੱਲੋਂ ਵੱਡੀ ਸੇਲ ਲਗਾ ਦਿੱਤੀ ਗਈ ਹੈ ਤੇ ਅੰਦਰ ਜਾ ਕੇ ਦੇਖਦੇ ਹਾਂ ਕਿ ਕਿਹੜੇ-ਕਿਹੜੇ ਕੱਪੜਿਆਂ ਤੇ ਸੇਲ ਲੱਗੀ ਹੋਈ ਹੈ। ਆਓ ਅਸੀਂ ਅੰਦਰ ਚੱਲਦੇ ਹਾਂ। ਸਾਡੇ ਨਾਲ ਇਸ ਵੇਲੇ ਸ਼ਾਮਿਲ ਨੇ ਪੂਰੀ fashion ਪੁਆਇੰਟ ਦੇ ਓਨਰ ਸੁਮਿਤ ਪੁਰੀ ਜੀ ਤੇ ਆਓ ਅਸੀਂ ਇਹਨਾਂ ਨਾਲ ਗੱਲ ਕਰਦੇ ਤੇ ਡਿਟੇ- ਤੇ ਡਿਟੇਲ ਤੇ ਜਾਣਕਾਰੀ ਲੈਣੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, summer ਕਲੈਕਸ਼ਨ ਦੇ ਵਿੱਚ ਤੁਹਾਡੇ ਕੋਲ ਕਿਹੜੇ-ਕਿਹੜੇ ਬ੍ਰਾਂਡ ਤੇ ਤੁਸੀਂ ਸੇਲ ਲਗਾਈ ਹੋਈ ਹੈ ਤੇ ਕਿੰਨੇ ਪਰਸੈਂਟ ਸੇਲ ਲਗਾਈ ਹੋਈ ਹੈ?
ਹਾਂਜੀ, ਇਦਾਂ ਵਾ ਕਿ ਆਪਾਂ ਪੂਰੀ fashion ਪੁਆਇੰਟ ਦੇ ਵਿੱਚ ਜੈਂਟਸ, ਲੇਡੀਜ਼ ਔਰ ਕਿਡਸ ਵੇਅਰ ਦੇ ਸਟੱਫ ਨੇ ਸਾਰਾ। ਇਹ summer ਕਲੈਕਸ਼ਨ ਆ ਸਾਡੇ ਕੋਲ ਸਾਰੀ। ਇਹਦੇ ਵਿੱਚ ਫਰੈਸ਼ ਸਟਾਕ ਹਜੇ ਤੱਕ ਬਾਜ਼ਾਰ ਵਿੱਚ ਸਾਰੇ ਫਰੈਸ਼ ਸਟਾਕ ਵੇਚ ਰਹੇ ਨੇ, ਉਹਦੇ ਵਿੱਚ ਕੋਈ ਡਿਸਕਾਊਂਟ ਨਹੀਂ ਕੱਟ ਰਿਹਾ।
ਜੀ।
ਆਪਾਂ ਹੁਣ ਇੱਕ ਨਵੀਂ ਆਫਰ ਲਗਾਣੀ ਸ਼ੁਰੂ ਅਹ, ਲਾ ਰਹੇ ਹਾਂ। ਇਹਦਾ ਬਾਈ ਵਨ ਗੈਟ ਵਨ ਫ੍ਰੀ ਦੀ ਆਪਾਂ ਸਕੀਮ ਸ਼ੁਰੂ ਕਰਨ ਲੱਗੇ ਹਾਂ।
ਬਾਈ ਵਨ ਗੈਟ ਵਨ ਦੀ ਤੁਸੀਂ ਫ੍ਰੀ ਆਫਰ ਦੇ ਰਹੇ ਹੋ?
ਹਾਂਜੀ ਹਾਂਜੀ, ਇੱਕ ਨਾਲ ਇੱਕ ਮੁਫਤ ਜਿੱਦਾਂ।
ਜੀ।
ਇੱਕ ਚੀਜ਼ ਲਓਗੇ, ਤੁਹਾਨੂੰ ਇੱਕ ਫ੍ਰੀ ਨਾਲ ਮਿਲੇਗੀ। ਹਾਂਜੀ।
ਤੇ ਤੁਸੀਂ ਸਟਾਕ ਕੁਝ ਦਿਖਾ ਵੀ ਸਕਦੇ ਹੋ?
ਹਾਂਜੀ ਹਾਂਜੀ, ਜਿੱਦਾਂ ਇਹ ਸ਼ਰਟਸ ਨੇ, ਇਹ ਤੁਹਾਨੂੰ ਮਤਲਬ ਕਹਿ ਲਓ ਕਿ ਸੱਤ ਨੜਿੰਨਵੇਂ ਇਹਨਾਂ ਦੀ ਐਮ ਆਰ ਪੀ ਹੈ, ਇਹ ਚਾਰ ਸੌ ਦਾ ਪੀਸ ਪਏਗਾ।
ਅਹ, ਜੀ। ਜੀ। ਚਾਰ ਸੌ ਪਰ ਪਰ ਪੀਸ?
ਹਾਂਜੀ, ਪਰ ਪੀਸ ਚਾਰ ਸੌ ਦਾ ਪਏਗਾ।
ਜੀ।
ਸੱਤ ਨੜਿੰਨਵੇਂ ਦੀ ਆਪਾਂ ਸ਼ਰਟ ਲੈਣੀ ਹੈ, ਇੱਕ ਨਾਲ ਇੱਕ ਫ੍ਰੀ, ਜਿਹਦੇ ਵਿੱਚ ਦੋ ਸ਼ਰਟਾਂ ਸਾਨੂੰ ਅੱਠ ਸੌ ਰੁਪਏ ਦੀਆਂ ਪੈਣਗੀਆਂ।
ਠੀਕ ਹੈ। ਜੀ।
ਹਾਂਜੀ, ਇਹਦਾ ਅੱਗੇ ਜੈਂਟਸ ਜੀਨ ਹੈ, ਜਿਹਦਾ ਇਹਦੀ ਉੱਨੀ ਨੜਿੰਨਵੇਂ ਐਮ ਆਰ ਪੀ ਆ, ਇਹ ਤੁਹਾਨੂੰ ਇੱਕ ਨਾਲ ਇੱਕ ਫ੍ਰੀ, ਇਹ ਤੁਹਾਨੂੰ ਹਜ਼ਾਰ ਰੁਪਏ ਦੀ ਜੀਨ ਪਏਗੀ, ਜਿਹੜੀ ਮਾਰਕੀਟ ਵਿੱਚ ਪੰਦਰਾਂ ਸੌ ਰੁਪਏ ਦੀ ਜੀਨ ਵਿਕਦੀ ਆ ਨਾਰਮਲ।
ਜੀ। ਤੇ
ਇਹ ਸਾਨੂੰ ਹਜ਼ਾਰ ਰੁਪਏ ਦੀ ਪਏਗੀ ਮਤਲਬ ਕਸਟਮਰ ਨੂੰ।
ਠੀਕ ਹੈ, ਇਹ ਤਾਂ ਹੈਗਾ ਜੈਂਟਸ ਕਲੈਕਸ਼ਨ, ਤੇ ਲੇਡੀਜ਼ ਦੇ ਵਾਸਤੇ?
ਹਾਂਜੀ ਹਾਂਜੀ ਜੀ, ਇਹ ਸਾਡਾ ਲੇਡੀ ਸੈਕਸ਼ਨ ਆ। ਇਹ ਸਾਡੇ ਕੋਲ ਜਿਹਦਾ ਜੁਐਲਰੀ ਬ੍ਰਾਂਡ ਹੈਗਾ ਵਾ, ਉਹਦੇ ਵਿੱਚ ਵੀ ਤੁਹਾਨੂੰ one buy one get one free ਲਗਾ ਰਹੇ ਆ ਆਪਾਂ।
ਤੇ ਜੀ। ਜੀ।
ਜਿਹਦਾ ਦੋ ਹਜ਼ਾਰ ਐਮ ਆਰ ਪੀ ਹੈ ਨਾਈਟ ਸੂਟ ਦੀ, ਤੁਹਾਨੂੰ ਇਹ ਹਜ਼ਾਰ ਰੁਪਏ ਦਾ ਪੈਣਾ, ਇੱਕ ਨਾਲ ਇੱਕ ਫ੍ਰੀ।
ਓਕੇ।
ਹਾਂਜੀ ਹਾਂਜੀ
ਤੇ ਜਿਹੜੇ ਆਫਰ ਤੁਸੀਂ ਲਗਾ ਰਹੇ ਹੋ, ਕਿੰਨੇ ਦਿਨਾਂ ਤੱਕ ਆਫਰ ਤੁਸੀਂ ਲਗਾ ਰਹੇ ਹੋ?
ਆਫਰ ਆਪਾਂ ਦੋ ਮੰਥ ਲਈ ਲਗਾਣੀ ਆ, ਫੁੱਲ ਸੀਜ਼ਨ, ਫੁੱਲ ਸੀਜ਼ਨ।
ਟੂ ਮੰਥ ਦੀ, ਓਕੇ।
ਹਾਂਜੀ, ਆਲਵੇਜ਼, ਮਤਲਬ ਫੁੱਲ ਸੀਜ਼ਨ ਚੱਲੇਗਾ, ਦੋ ਮਹੀਨੇ ਪੂਰੇ ਚੱਲੇਗਾ।
ਤੇ ਇਹ ਤਾਂ ਹੋ ਗਈ ਲੇਡੀਜ਼ ਦਾ, ਲੇਡੀਜ਼ ਦੇ ਸਟੱਫ ਦੇ ਵਿੱਚ, ਤੇ ਬੱਚਿਆਂ ਵਾਸਤੇ
ਹਾਂਜੀ ਹਾਂ, ਬੱਚਿਆਂ ਵਾਸਤੇ ਬਾਈ ਵਨ ਗੈਟ ਵਨ।
ਤੇ ਉਹਨਾਂ ਦੇ ਕੁਝ ਕੱਪੜੇ ਦਿਖਾ ਸਕਦੇ ਤੁਸੀਂ?
ਹਾਂਜੀ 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 ਇਹ ਸਾਡਾ ਕਿਡਸ ਸੈਕਸ਼ਨ ਆ। ਇਹਦੇ ਵਿੱਚ ਸਾਡੇ ਕੋਲ ਬॉयਜ਼ ਦੇ ਕੱਪੜੇ ਵੀ ਸਾਰੇ ਹੈਗੇ ਆ ਤੇ ਗਰਲਿਸ਼ ਵੀ ਸਾਰੇ ਹੈਗੇ ਆ।
ਜੀ,
ਠੀਕ ਹੈ, ਇਹ ਵੀ ਬਾਈ ਵਨ ਗੈਟ ਵਨ ਫ੍ਰੀ ਆ।
ਤੁਸੀਂ ਦਿਖਾ ਸਕਦੇ ਕੁਝ ਸੈਂਪਲ?
ਹਾਂਜੀ, ਆਹ ਬੱਚਿਆਂ ਦੀ ਦਾ ਗਰਲਿਸ਼ ਦਾ top ਆ ਛੋਟਿਆਂ ਦੇ। ਠੀਕ ਹੈ ਜੀ, ਇਹ ਜਿਹਦਾ ਪੰਜ ਇਹ ਚਾਰ ਨੌਂ ਨੌਂ ਆ।
ਗਰਲਿਸ਼
ਚਾਰ ਨੌਂ ਨੌਂ ਦਾ ਮਤਲਬ ਤੁਹਾਨੂੰ ਇੱਕ top buy one get one free, ਮਤਲਬ ਦੋ ਸੌ ਪੰਜਾਹ ਦਾ ਪਰ ਪੀਸ ਪਊਗਾ ਕਸਟਮਰ ਨੂੰ।
ਜੀ। ਤੇ ਕਿੰਨੇ ਕਿੰਨੇ ਛੋਟੇ ਬੱਚਿਆਂ ਦੇ ਕੱਪੜੇ ਤੁਹਾਡੇ ਕੋਲ ਅਵੇਲੇਬਲ ਨੇ?
ਜਿਹਦਾ ਆਪਣੇ ਕੋਲ ਵੀਹ ਸਾਈਜ਼ ਤੋਂ ਲੈ ਕੇ ਛੱਤੀ ਸਾਈਜ਼ ਤੱਕ ਮਿਲ ਜੂਗਾ ਕੱਪੜੇ ਸਾਰੇ। ਫੁੱਲ ਰੇਂਜ ਮਿਲੇਗੀ, ਫੁੱਲ ਵੈਰਾਈਟੀ ਮਿਲੇਗੀ। ਮਤਲਬ ਬੱਚਿਆਂ ਦੇ ਕੱਪੜੇ ਕਹਿ ਲਓ ਤੁਸੀਂ ਤਿੰਨ ਸੌ ਪੰਜਾਹ ਤੱਕ ਟੌਪ ਟੌਪ ਦਾ ਮਿਲੇਗਾ, ਵਧੀਆ ਬ੍ਰਾਂਡਡ top ਮਿਲਣਗੇ ਸਾਰੇ, ਇੱਕ ਨੰਬਰ। t shirt ਵੀ ਕਿਡਸ ਦੀ ਔਰ ਗਰਲਿਸ਼ top ਵੀ।
ਤੇ ਛੋਟੇ ਬੱਚਿਆਂ ਦੇ ਬॉयਜ਼ ਦੇ ਜਿਹੜੇ ਕੱਪੜੇ ਤੁਸੀਂ ਦਿਖਾ ਸਕਦੇ ਹੋ?
ਹਾਂਜੀ ਹਾਂਜੀ ਇਹ ਸਾਡਾ ਬॉय ਸੈਕਸ਼ਨ ਆ।
ਜੀ।
ਠੀਕ ਹੈ ਜੀ, ਇਹਦੇ ਸਾਡੇ ਕੋਲ ਦੋ ਸਾਲ ਤੋਂ ਲੈ ਕੇ ਸੋਲਾਂ ਸਾਲ ਦੇ ਬੱਚੇ ਤੱਕ ਕੱਪੜੇ ਆ। ਇਹਦੀ ਜਿਹੜੀ ਸ਼ਰਟ ਦੀ ਐਮ ਆਰ ਪੀ ਆ ਛੇ ਨੌਂ ਨੌਂ ਆ।
ਛੇ ਨੌਂ ਨੌਂ,
ਇਹ ਕਸਟਮਰ ਨੂੰ ਬਾਈ ਵਨ ਗੈਟ ਵਨ ਕਰਕੇ ਫ੍ਰੀ ਤਿੰਨ ਸੌ ਪੰਜਾਹ ਦੀ ਸ਼ਰਟ ਪੈਣੀ ਆ। ਤੇ ਬਾਜ਼ਾਰ ਵਿੱਚ ਤੁਹਾਨੂੰ ਤਿੰਨ ਸੌ ਪੰਜਾਹ ਦੀ ਸ਼ਰਟ ਇਹਦੇ ਨਾਲ ਦੀ ਮਿਲ ਨਹੀਂ ਸਕਦੀ ਕਿਤੋਂ ਵੀ।
ਤਿੰਨ ਸੌ ਪੰਜਾਹ ਜੀ।
ਠੀਕ ਹੈ ਜੀ, ਇਹ ਦੋ ਸਾਰੇ ਬ੍ਰਾਂਡ ਫਸਟ ਕਾਪੀਆਂ ਨੇ, ਵਿੱਚ ਬ੍ਰਾਂਡ ਨੇ।
ਤੇ ਸਾਰੇ ਬ੍ਰਾਂਡ ਨੇ ਭਾਜੀ ਇਹ? ਜੀ,
ਹਾਂਜੀ, ਇਹ ਬਹੁਤ ਵਧੀਆ ਬ੍ਰਾਂਡ ਹੈ। ਕੋਈ ਕੰਪਲੇਂਟ ਆਂਦੀ ਆ, ਉਹਦੀ ਵਾਪਸੀ ਆ। ਇਹ ਨਹੀਂ ਕਿ ਸੇਲ ਵਿੱਚ ਕੋਈ ਕੱਪੜਾ ਲੈ ਗਿਆ ਉਹਦੀ ਵਾਪਸੀ ਨਹੀਂ ਹੋਏਗੀ, ਉਹਦੀ ਗਾਰੰਟੀ ਵੀ ਫੁੱਲ ਹੋਏਗੀ।
ਗਰੰਟੀ ਵੀ ਦੇ ਰਹੇ ਹੋ ਤੁਸੀਂ?
ਹਾਂਜੀ, ਫੁੱਲ ਗਾਰੰਟੀ, ਮਤਲਬ ਡੱਬ ਪੈ ਜਾਏ, ਕਲਰ ਖਰਾਬ ਹੋ ਜਾਏ, ਉਹਦੀ ਫੁੱਲ ਵਾਪਸੀ ਹੋਏਗੀ, ਰਿਟਰਨ ਹੋਏਗਾ ਪੀਸ।
ਸਰ, ਜਿਵੇਂ ਕਿ ਤੁਸੀਂ ਆਫਰ ਲਗਾਈ ਹੋਈ ਹੈ ਇੱਕ ਨਾ ਇੱਕ ਫ੍ਰੀ, ਇਸ ਤੋਂ ਇਲਾਵਾ ਤੁਸੀਂ ਹੋਰ ਕੀ ਆਫਰਸ ਦੇ ਰਹੇ ਹੋ?
ਆਪਾਂ ਆਫਰ ਇਹ ਦੇ ਰਹੇ ਹਾਂ ਕਿ ਜਿਹੜਾ ਕੋਈ ਦਸ ਜਣਿਆਂ ਨੂੰ ਤੁਹਾਡੀ ਸ਼ੇਅਰ ਕਰੂਗਾ ਸਾਡੀ ਵੀਡੀਓ ਨੂੰ, ਉਹਨੂੰ ਆਪਾਂ ਐਕਸਟਰਾ ਗਿਫਟ ਦੇਵਾਂਗੇ ਕੋਈ।
ਜੀ, ਐਕਸਟਰਾ ਗਿਫਟ ਦੇਵੋਗੇ?
ਹਾਂਜੀ ਹਾਂਜੀ ਜਿੱਦਾਂ ਇਹ ਸਾਡੇ ਕੋਲ ਫਸਟ ਕਾਪੀ ਮੈਮ ਸ਼ਰਟਾਂ ਨੇ, ਇਹ ਜਿੱਦਾਂ ਜ਼ਾਰਾ ਦੀ ਸ਼ਰਟ ਆ, ਆ ਬ੍ਰਾਂਡ ਦੀਆਂ ਫਸਟ ਕਾਪੀਆਂ ਸਾਰੀਆਂ।
ਜੀ ਜੀ
ਜਿੱਦਾਂ ਇਹ ਜੈਨੂਅਨ ਸਟੋਰ ਆਰਟੀਕਲ ਹੁੰਦੇ ਆ ਸ਼ਰਟਾਂ, ਇਹਨਾਂ ਦੀ ਕੋਈ ਵੀ ਕੰਪਲੇਂਟ ਨਹੀਂ ਆਉਂਦੀ।
ਜੀ,
ਜੇ ਕੋਈ ਕੰਪਲੇਂਟ ਆਏ ਤੇ ਆਪਾਂ ਵੀ ਰਿਟਰਨ ਵੀ ਕਰਾਂਗੇ ਸੇਲ ਵਿੱਚੋਂ ਵੀ।
ਰਿਟਰਨ ਕਰ, ਠੀਕ ਹੈ
ਹਾਂਜੀ ਹਾਂਜੀ ਆਪਾਂ ਬਾਈ ਵਨ ਗੈਟ ਵਨ ਫ੍ਰੀ ਤਾਂ ਲਾਉਣ ਲੱਗੇ ਆ ਕਿ ਸਾਨੂੰ ਕਾਫੀ ਟਾਈਮ ਤੋਂ ਕੰਮ ਕਰਦੇ ਨੂੰ ਕਾਫੀ ਟਾਈਮ ਹੋ ਚੁੱਕਾ ਵਾ, ਆਪਾਂ ਕਦੀ ਇੱਧਰ ਹੀ ਸੇਲ ਨਹੀਂ ਲਗਾਈ ਸੀਗੀ।
ਜੀ।
ਸਾਨੂੰ ਆਪ ਕਿਹਾ ਕਸਟਮਰ ਨੇ ਕਿ ਤੁਸੀਂ ਕੁਝ ਐਕਸਟਰਾ ਕਰੋ ਆਫਰ, ਇਸ ਕਰਕੇ ਆਪਾਂ ਬਾਈ ਵਨ ਗੈਟ ਵਨ ਲਗਾਉਣ ਲੱਗੇ ਆ।
ਜੀ।
ਠੀਕ ਹੈ ਜੀ, ਇਹ ਸੱਤ ਸੌ ਨੜਿੰਨਵੇਂ ਦੀ ਸ਼ਰਟ ਆ ਜਿੱਦਾਂ, ਇਹ ਚਾਰ ਸੌ ਦੀ ਰੇਂਜ 'ਚ ਸ਼ਰਟ ਪੈਣੀ ਹੈ, ਫਸਟ ਕਾਪੀ ਹੈ ਸਾਰੀ। ਜਿੱਦਾਂ ਟੋਮੀ, ਲਵਾਈਸ, ਗੈਂਟ, ਯੂ ਐਸ ਪੋਲੋ, ਇਹ ਸਾਰੇ ਵਧੀਆ ਬ੍ਰਾਂਡ ਜਿੰਨੇ ਇੰਟਰਨੈਸ਼ਨਲ ਦੀਆਂ ਕਾਪੀਆਂ ਹੁੰਦੀਆਂ ਸਾਡੇ ਕੋਲ, ਸਾਰੀ ਫਸਟ ਕਾਪੀਆਂ ਹੁੰਦੀਆਂ ਨੇ।
ਜੀ, ਸਾਰੀ ਕਾਪੀਜ਼ ਨੇ।
ਹਾਂਜੀ
ਸਰ, ਜਿਹੜੀ ਤੁਸੀਂ ਬਾਈ ਵਨ ਗੈਟ ਵਨ ਫ੍ਰੀ ਦੀ ਆਫਰ ਦੇ ਰਹੇ ਹੋ, ਇਹ ਕਿੰਨੀ ਤਰੀਕ ਤੋਂ ਸਟਾਰਟ ਹੈ?
ਹਾਂਜੀ ਵੈਸੇ ਤੇ ਆਪਾਂ ਆਫਰ ਚਾਰ ਪੰਜ ਦਿਨ ਤੋਂ ਸ਼ੁਰੂ ਕਰ ਦਿੱਤੀ ਹੋਈ ਆ। ਜਿਹੜੇ ਆਪਣੇ ਕਸਟਮਰ ਸਾਡੇ ਕੋਲ ਆਉਂਦੇ ਆ ਨਾ ਅੰਦਰ, ਜਿੱਦਾਂ ਸ਼ਾਪ ਦੇ ਅੰਦਰ, ਉਹਨਾਂ ਨੂੰ ਆਪਾਂ ਆਫਰ ਦਿੰਦੇ ਪਏ ਆ।
ਜੀ ਜੀ।
ਵੈਸੇ ਆਪਾਂ ਜਿਹੜੀ ਫਲੈਕਸ ਵਗੈਰਾ ਲਗਾਣੀ ਆ, ਸਾਰਾ ਕੁਝ ਜਿੱਦਾਂ ਐਡ ਉਡ ਕਰਨੀ ਆ, ਉਹ ਸਤਾਈ ਤੋਂ ਆਪਾਂ ਸਟਾਰਟ ਕਰ ਦੇਣੀ ਹੈ ਪ੍ਰੋਪਰ।
ਸਤਾਈ, ਓਕੇ
ਹਾਂਜੀ, ਜਿੱਦਾਂ ਜਿਹੜਾ ਕੋਈ ਵੀ ਕਸਟਮਰ ਸਾਡੇ ਕੋਲ ਆਉਂਦਾ ਵਾ, ਉਹਨੂੰ ਇਹ ਨਹੀਂ ਕਿ ਆਪਾਂ ਆਫਰ ਨਹੀਂ ਦਿੰਦੇ ਪਏ, ਉਹਨੂੰ ਆਪਾਂ ਆਫਰ ਕੱਟ ਕੇ ਦਿੰਦੇ ਪਏ ਸਾਰੀ। ਹਾਂਜੀ ਹਾਂਜੀ
ਓਕੇ। ਸਰ, ਕਿੰਨੀ ਤਰੀਕ ਤੱਕ ਇਹ ਅਵੇਲੇਬਲ ਹੈ?
ਸਤਾਈ ਮਈ ਤੋਂ ਲੈ ਕੇ ਸਤਾਈ ਜੁਲਾਈ ਤੱਕ ਸੇਲ ਚੱਲੇਗੀ।
ਸਤਾਈ ਜੁਲਾਈ ਤੱਕ ਤੋਂ ਤੁਸੀਂ ਆਫਰ ਦੇ ਰਹੇ ਹੋ?
ਇਹ ਆਫਰ ਚੱਲੇਗੀ, ਹਾਂਜੀ, ਰੂਟੀਨ ਚ ਆਫਰ ਚੱਲੇਗੀ, ਇਹ ਬੰਦ ਨਹੀਂ ਹੋਏਗੀ ਆਫਰ। ਹਾਂਜੀ, ਆ ਜੈਂਟਸ ਜੀਨ ਹੈ ਜਿੱਦਾਂ ਫਸਟ ਕਾਪੀ ਆ, ਗੈਸ ਦੀ ਆਪਣੇ ਕੋਲ ਆ, ਆ ਡਿਓਰ ਬ੍ਰਾਂਡ ਆਂਦਾ ਵਾ, ਉਹਦੀ ਕਾਪੀ ਆ।
ਜੀ ਜੀ
ਇਹ ਲਵਾਈਸ ਦੀ ਆ, ਮਤਲਬ ਇੱਕ ਕਾਪੀ ਹਲਕੀ ਨਹੀਂ, ਇਹਦਾ ਫਸਟ ਕਾਪੀ ਆ ਜੈਨੂਅਨ ਸਟੋਰ ਦੀ। ਜਿਹਦਾ ਪੰਜ ਹਜ਼ਾਰ ਦੀ ਜੀਨ ਆ, ਕੋਈ ਛੇ ਹਜ਼ਾਰ ਦੀ ਜੀਨ ਆਉਂਦੀ ਆ, ਉਹਦੀ ਕਾਪੀ ਆਉਂਦੀ ਆ।
ਜੀ
ਬਾਜ਼ਾਰ ਮਾਰਕੀਟ ਵਿੱਚ ਦੋ ਹਜ਼ਾਰ ਤੋਂ ਘੱਟ pant ਨਹੀਂ ਵਿਕਦੀ ਹੈਗੀ।
ਜੀ।
ਪਰ ਆਪਾਂ ਗਾਹਕ ਨੂੰ ਦੋ ਹਜ਼ਾਰ ਐਮ ਆਰ ਪੀ ਇਹਦੀ, ਆਪਾਂ ਹਜ਼ਾਰ ਰੁਪਏ ਵਿੱਚ ਉਹਨੂੰ ਪੈਣੀ ਹੈ। ਇੱਕ ਨਾ ਇੱਕ ਫ੍ਰੀ ਕਰਕੇ ਹਜ਼ਾਰ ਦੀ ਪੈ ਜਾਣੀ ਉਹਨੂੰ।
ਜੀ।
ਹਾਂਜੀ, ਆਪਾਂ ਹਜ਼ਾਰ ਦੀ ਦੇਵਾਂਗੇ ਉਹਨੂੰ। ਆਹ ਡੀਜ਼ਲ ਦੀ ਆਉਂਦੀ, ਜਿੱਦਾਂ ਜੀ ਸਟਾਰ ਆਉਂਦੀ ਹੈ, ਇਹਦਾ ਸਾਰੇ ਮਲਟੀਪਰਪਸ ਬ੍ਰਾਂਡ ਫਸਟ ਕਾਪੀ ਸਾਡੇ ਕੋਲ ਸਾਰੇ ਹੁੰਦੇ ਨੇ।
ਸਰ, ਜਿਵੇਂ ਕਿ ਮਾਰਕੀਟ ਦੇ ਵਿੱਚ ਬਹੁਤ ਸਾਰੇ ਜਿਹੜੇ ਡੀਲਰਸ ਹੈਗੇ ਨੇ, ਉਹ ਕੱਪੜੇ ਵੇਚਦੇ ਨੇ ਪਰ ਉਹ ਗਾਰੰਟੀ ਨਹੀਂ ਦਿੰਦੇ। ਕੀ ਤੁਸੀਂ ਗਾਰੰਟੀ ਦੇਵੋਗੇ?
ਹਾਂਜੀ ਹਾਂਜੀ, ਆਪਾਂ ਸੇਲ ਦੇ ਵਿੱਚ ਵੀ ਪ੍ਰੋਪਰ ਗਾਰੰਟੀ ਦੇਵਾਂਗੇ। ਆਪਾਂ ਸੇਲ ਇਹ ਨਹੀਂ ਕਿ ਹੈਗਾ ਕਿ ਸਾਡਾ ਕੋਈ ਸਟਾਕ ਅੜਿਆ ਵਾ ਜਾਂ ਆਪਾਂ ਕੋਈ ਇਦਾਂ ਪ੍ਰੋਬਲਮ ਚ ਆ ਕਿ ਆਪਾਂ ਸੇਲ ਤਾਂ ਲਗਾ ਰਹੇ ਹਾਂ ਜਾਂ ਸਾਡੀ ਕੋਈ ਸੇਲ t shirt ਕੱਪੜੇ ਵਿਕਦੇ ਨਹੀਂ ਪਏ।
ਜੀ।
ਆਪਾਂ ਸਿਰਫ ਇਹ ਕਰਨਾ ਚਾਹੁੰਦੇ ਕਿ ਸਾਰੇ ਜਾਣੇ ਕਸਟਮਰ ਜਿੰਨੇ ਵੀ ਆ, ਕੋਈ ਮਾੜਾ ਜਾਂ ਕੋਈ ਚੰਗਾ, ਸਾਰੇ ਜਾਣੇ ਕਸਟਮਰ ਸਾਡੇ ਕੋਲ ਆਉਣ, ਉਹ ਕੱਪੜਾ ਸਾਡਾ ਪਾਣ। ਸਾਨੂੰ ਇਹ ਕਈ ਵਾਰੀ ਬੰਦਾ ਕਹਿੰਦਾ ਕਿ ਮਤਲਬ ਅੱਠ ਸੌ ਵਾਲੀ ਚੀਜ਼ ਆ, ਕਈ ਵਾਰੀ ਬੰਦਾ ਕਹਿੰਦਾ ਮੈਂ ਨਹੀਂ ਲੈ ਸਕਦਾ।
Afford ਨਹੀਂ ਕਰ ਸਕਦੇ।
ਆਪਾਂ ਚਾਰ ਸੌ ਤਾਂ ਦੇਣਾ ਚਾਹੁੰਦੇ ਆ ਕਿ ਆਪਾਂ ਬਿਲਕੁਲ ਮਾਰਜਨ ਆਪਣਾ ਘੱਟ ਕਰਕੇ ਆਪਾਂ ਕਸਟਮਰ ਨੂੰ ਪ੍ਰੋਵਾਈਡ ਕਰਨਾ ਚਾਹੁੰਦੇ ਕਿ ਤੁਸੀਂ ਸਾਡੇ ਕੋਲ ਆਓ ਤੇ ਸਟੱਫ ਸਾਡਾ ਖਰੀਦ ਲੈ ਕੇ ਜਾਓ ਤੁਸੀਂ।
ਜੀ। ਜੀ। ਤੇ ਤੁਸੀਂ ਤੁਸੀਂ ਪੂਰੀ ਗਾਰੰਟੀ ਦੇ ਰਹੇ ਹੋ?
ਹਾਂ, ਪੂਰੀ ਗਾਰੰਟੀ ਮਿਲੇਗੀ ਸਟੱਫ ਦੀ। ਡੱਬ ਪੈ ਜੇ, ਦੋ ਮਹੀਨੇ ਦੀ ਗਾਰੰਟੀ ਹੋਏਗੀ, ਦੋ ਮਹੀਨੇ ਦੇ ਵਿੱਚ ਵਾਪਸ ਹੋਏਗਾ ਪੀਸ, ਰਿਟਰਨ ਹੋਏਗਾ ਪੀਸ, ਸੇਲ ਦਾ ਪੀਸ ਵੀ।
ਓਕੇ। ਰਿਟਰਨ ਵੀ ਤੁਸੀਂ ਕਰ ਲੈਂਦੇ ਹੋ।
ਹਾਂਜੀ, ਉਹ ਬਿੱਲ ਕੱਟ ਕੇ ਦੇਵਾਂਗੇ ਆਪਾਂ।
ਓਕੇ।
ਹਾਂਜੀ, ਇਹ ਆਪਣੇ ਕੋਲ ਜੈਂਟਸ t shirt ਆ। ਇੱਧਰ ਸਾਰਾ ਸੈਕਸ਼ਨ ਆਪਣੇ ਕੋਲ ਜੈਂਟਸ t shirt ਦਾ ਵਾ।
ਜੀ।
ਜਿਹਦਾ ਕਾਲਰ ਵਾਲੀ t shirt ਆ, ਬ੍ਰਾਂਡ ਜਿੱਦਾਂ ਫਸਟ ਕਾਪੀ ਸਾਰੀ ਆਂਦੀ ਸਾਡੇ ਕੋਲ, ਸਾਰੀ ਵੈਰਾਈਟੀ ਫਸਟ ਕਾਪੀ ਆ।
ਜੀ।
ਜਿੱਦਾਂ ਜੈਨੂਅਨ ਸਟੋਰ ਆਰਟੀਕਲ ਹੁੰਦੇ ਆ, ਐਡੀਡਾਸ, ਨਾਈਕ, ਜਾਰਡਨ ਵਗੈਰਾ, ਇਹ ਸਾਰੇ ਬ੍ਰਾਂਡ ਦੀ ਫਸਟ ਕਾਪੀਆਂ ਹੁੰਦੀਆਂ ਨੇ। ਜਿੱਦਾਂ ਇਹ ਐਡੀਡਾਸ ਦਾ ਪੀਸ ਆ, ਜਿਹੜਾ ਟੈਡੀ ਵਾਲਾ ਅੱਜਕੱਲ੍ਹ ਟ੍ਰੈਂਡ ਚੱਲਦੇ ਪਏ ਆ।
ਤੇ ਕੀ ਰੇਟ ਆ ਭਾਜੀ ਇਹਦਾ?
ਇਹ ਐਮ ਆਰ ਪੀ ਇਹਨਾਂ ਦੀ ਹੈਗੀ ਹੈ ਟ੍ਰਿਪਲ ਨਾਈਨ।
ਟ੍ਰਿਪਲ ਨਾਈਨ।
ਇਹ ਪੈਣੀ ਹੈ buy one get one free ਦਾ ਪੰਜ ਸੌ ਰੁਪੀਸ।
ਪੰਜ ਸੌ ਦੀ।
ਇੱਕ ਨਾ ਇੱਕ ਫ੍ਰੀ, ਪੰਜ ਸੌ ਦੀ ਪੈਣੀ ਹੈ ਤੁਹਾਨੂੰ।
ਓਕੇ।
ਹਾਂਜੀ, ਅਜੇ ਦਾ ਲਕੋਸਟੇ ਦਾ ਆ ਗਿਆ ਪੀਸ। ਇਹ ਵੀ ਬਹੁਤ ਕਾਫੀ, ਮਤਲਬ ਕਲਰ ਦੀ ਤਾਂ ਕੋਈ ਪ੍ਰੋਬਲਮ ਨਹੀਂ ਨਾ, ਵੈਰਾਈਟੀ ਦੀ ਕੋਈ ਪ੍ਰੋਬਲਮ ਨਹੀਂ, ਫੁੱਲ ਰੇਂਜ ਹੈਗੀ ਆਪਣੇ ਕੋਲ t shirt ਦੇ ਦਾ।
ਤੇ ਕਲਰ ਆਪਸ਼ਨ ਕਲਰ ਆਪਸ਼ਨ ਵੀ ਕਾਫੀ ਹੋਣੇ ਆ?
ਸਾਡੇ ਕੋਲ ਅਵੇਲੇਬਲ t shirt ਦੀ ਦੋ ਤੋਂ ਢਾਈ ਹਜ਼ਾਰ ਪੀਸ ਸਾਡੇ ਕੋਲ ਅਵੇਲੇਬਲ ਹੋਊਗਾ ਸ਼ੋਰੂਮ ਦੇ ਵਿੱਚ।
ਓਕੇ।
ਹਾਂਜੀ, ਜਿੱਦਾਂ ਯੈਲੋ ਗੈਪ ਦਾ, ਸਾਰੀਆਂ ਫਸਟ ਕਾਪੀਆਂ, ਜਿਹਦਾ ਨਾਈਕ, ਸਾਰੇ ਬ੍ਰਾਂਡ ਦੀਆਂ ਫਸਟ ਕਾਪੀਆਂ ਸਾਡੇ ਕੋਲ ਮਿਲਣਗੀਆਂ।
ਜੈਂਟਸ ਲੋਅਰ ਨੇ?
ਹਾਂਜੀ, ਇਹ ਜੈਂਟਸ ਲੋਅਰ ਨੇ, ਇਹ ਵੀ ਸਾਡੇ ਕੋਲ ਬ੍ਰਾਂਡ ਦੀ ਸਾਰੀ ਫਸਟ ਕਾਪੀ ਹੁੰਦੀ ਹੈ। ਜਿੱਦਾਂ ਇਹ ਐਡੀਡਾਸ ਦਾ ਆਪਣੇ ਕੋਲ ਲੋਅਰ ਆ ਬ੍ਰਾਂਡ ਦੇ ਵਿੱਚ, ਜਿਹੜਾ N S stuff dry fit ਦੇ ਵਿੱਚ ਚੱਲਦਾ ਪਿਆ ਵਾ।
ਤੇ ਸਰ, ਕੀ ਪ੍ਰਾਈਸ ਹੈ ਇਹਦਾ?
ਇਹ ਪ੍ਰਾਈਸ ਚੌਦਾਂ ਸੌ ਨੜਿੰਨਵੇਂ ਦੀ ਐਮ ਆਰ ਪੀ ਆ।
ਜੀ।
Buy one get one free ਹੋਣਾ ਇਹ ਵੀ, ਕੋਈ ਸਾਢੇ ਸਾਢੇ ਸੱਤ ਸੌ ਰੇਂਜ ਵਿੱਚ ਪੈਣਾ ਵਾ ਜਿੱਦਾਂ ਕਸਟਮਰ ਨੂੰ।
ਓਕੇ।
ਆਹ ਦੇਖੋ, ਇਹਦਾ ਕਾਰਗੋ ਸਟੱਫ ਦੇ ਵਿੱਚ, ਜੀ ਸਟਾਰ ਦੇ ਵਿੱਚ ਆ, ਇਹ ਐਡੀਡਾਸ ਦੇ ਵਿੱਚ ਆ। ਠੀਕ ਹੈ ਜੀ। ਆਹ ਪਿਊਮਾ ਦੇ ਵਿੱਚ ਵਾਈਟ ਲੋਅਰ ਆ।
ਓਕੇ।
ਇਹ ਵੀ ਬ੍ਰਾਂਡ ਦਾ ਵਾ। ਸਾਰੀਆਂ ਸਟੋਰ ਸਾਰੇ ਸਟੋਰ ਆਰਟੀਕਲ, ਕੋਈ ਵੀ ਬਿਨਾਂ ਸਟੋਰ ਆਰਟੀਕਲ ਤੋਂ ਨਹੀਂ ਪੀਸ ਹੋਏਗਾ।
ਸਾਰੇ brands ਨੇ। ਜੀ।
ਆ ਕੈਨੇਡਾ ਸਟੱਫ ਆਂਦਾ ਵਾ, ਜਿਹੜਾ ਬ੍ਰਾਂਡ ਦਾ ਵਿੱਚ ਆ, ਫਸਟ ਕਾਪੀ।
ਓਕੇ।
ਹਾਂਜੀ, ਇਹ ਸਾਰੇ ਮਾਰਕੀਟ ਵਿੱਚ ਦਾ ਦੇਖਣਾ ਵਾ ਤੁਸੀਂ, ਹਜ਼ਾਰ ਰੁਪਏ ਤੋਂ ਘੱਟ ਰੇਂਜ ਕੋਈ ਵੀ ਨਹੀਂ ਵੇਚਦਾ।
ਓਕੇ।
ਹਜ਼ਾਰ ਗਿਆਰਾਂ ਸੌ ਦੀ ਰੇਂਜ ਦੇ ਵਿੱਚ ਲੋਅਰ ਸਾਰੇ ਸੇਲ ਕਰਦੇ ਆ। ਇਹ ਆਪਾਂ ਬਾਈ ਵਨ ਗੈਟ ਵਨ ਦਾ ਮਤਲਬ ਲਾਉਣ ਦਾ ਇਹੀ ਹੈ ਕਿ ਆਪਾਂ ਸੱਤ ਸੌ ਸਾਢੇ ਸੱਤ ਸੌ ਰੇਂਜ 'ਚ ਕਸਟਮਰ ਨੂੰ ਪ੍ਰੋਵਾਈਡ ਕਰ ਦਈਏ।
ਓਕੇ, ਅਸੀਂ ਗੱਲ ਕਰਦੇ ਕੁਝ ਕਸਟਮਰ ਦੇ ਨਾਲ ਜੋ ਕਿ ਪੂਰੀ fashion ਪੁਆਇੰਟ ਤੇ ਸ਼ਾਪਿੰਗ ਕਰਨ ਲਈ ਆਏ ਨੇ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਆਂਟੀ ਜੀ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਬਲਵੀਰ ਕੌਰ ਹੈ, ਅਸੀਂ ਨਾਰਾਇਣਗੜ੍ਹ ਤੋਂ ਆਏ ਹਾਂ।
ਤੇ ਤੁਸੀਂ ਪੂਰੀ fashion ਪੁਆਇੰਟ ਤੇ ਸ਼ਾਪਿੰਗ ਕਰਦੇ ਹੋਏ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਹਾਂਜੀ, ਕਾਫੀ ਸਾਲ ਹੋ ਗਏ।
ਤੇ ਕਿਹੋ ਜਿਹੀ ਕੁਆਲਿਟੀ ਦੇ ਕੱਪੜੇ ਦਿੰਦੇ ਨੇ?
ਬਹੁਤ ਸੋਹਣੇ ਤੇ ਉੱਦਾਂ ਵੀ ਸਸਤਾ ਕੱਪੜਾ ਤੇ ਵਧੀਆ ਨਿਕਲਦਾ, ਜੋ ਬੋਲਦੇ ਸਹੀ ਹੈ।
ਤੇ ਤੁਹਾਨੂੰ ਪਸੰਦ ਆਉਂਦੇ ਨੇ?
ਹਾਂਜੀ।
ਤੇ ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਇੱਥੇ ਆ ਕੇ ਉਹ ਸ਼ਾਪਿੰਗ ਕਰਨ?
ਹਾਂਜੀ, ਮੈਂ ਹੋਰ ਲੋਕਾਂ ਨੂੰ ਵੀ ਕਹਿੰਦੀ ਹਾਂ ਕਿ ਤੁਸੀਂ ਇੱਥੋਂ ਹੀ ਸ਼ਾਪਿੰਗ ਕਰੋ।
ਕਰਦੇ ਆ ਕੁਝ ਹੋਰ ਕਸਟਮਰਸ ਦੇ ਨਾਲ ਜੋ ਕਿ ਪੂਰੀ fashion ਪੁਆਇੰਟ ਤੇ ਸ਼ਾਪਿੰਗ ਕਰਨ ਲਈ ਆਏ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਗੁਰਬਾਜ ਸਿੰਘ ਹੈ, ਮੈਂ ਇੱਥੋਂ ਲੋਕਲ ਹੀ ਦਸੂਹੇ ਤੋਂ ਹਾਂ।
ਤੇ ਪੂਰੀ fashion ਪੁਆਇੰਟ ਤੇ ਭਾਈ ਤੁਸੀਂ ਸ਼ਾਪਿੰਗ ਕਰਨ ਲਈ ਆਏ ਹੋ, ਕਿਹੋ ਜਿਹੇ ਤੁਹਾਨੂੰ ਇਹਨਾਂ ਇਹਨਾਂ ਦਾ ਸਟੱਫ ਲੱਗਦਾ ਆ?
ਹਾਂਜੀ। ਜੀ, ਸਟੱਫ ਬਹੁਤ ਵਧੀਆ, ਬਹੁਤ ਵਧੀਆ ਐਕਸਪੀਰੀਅੰਸ ਹੈ ਇਹਨਾਂ ਦੀ, ਕਸਟਮਰ ਡੀਲਿੰਗ ਬਹੁਤ ਵਧੀਆ ਹੈ ਤੇ ਰੇਟ ਵੀ ਜੈਨੂਇਨ ਇਹਨਾਂ ਦੇ। ਤੇ ਅਸੀਂ ਕਾਫੀ ਟਾਈਮ ਤੋਂ ਇਹਨਾਂ ਨਾਲ ਜੁੜੇ ਹੋਏ ਹਾਂ ਤੇ ਕਾਫੀ ਟਾਈਮ ਤੋਂ ਮਤਲਬ ਕਿ ਆਪਾਂ ਕੱਪੜੇ ਕੱਪੜੇ ਲੈ ਰਹੇ ਇਹਨਾਂ ਤੋਂ।
ਤੇ ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਉੱਥੇ ਆ ਕੇ ਸ਼ਾਪਿੰਗ ਕਰਨਾ?
ਬਿਲਕੁਲ। ਬਿਲਕੁਲ ਬਿਲਕੁਲ, ਤੇ ਸਾਰਿਆਂ ਨੂੰ ਪਹੁੰਚਣਾ ਚਾਹੀਦਾ ਜੀ ਤੇ ਸੇਲ ਦਾ ਲੁਤਫ ਉਠਾਓ ਸਾਰੇ ਜਣੇ ਤੇ ਛੇਤੀ ਛੇਤੀ ਗ੍ਰੈਬ ਕਰੋ ਆਪਣੇ ਆਪਣਾ ਸਟੱਫ ਤੇ summer ਵਾਸਤੇ ਵੀ। ਤੇ thank you.
Thank you. ਅਗਰ ਤੁਸੀਂ ਪੂਰੀ fashion ਪੁਆਇੰਟ ਤੇ ਲੱਗੀ ਹੋਈ ਆਫਰਾਂ ਦਾ ਫਾਇਦਾ ਉਠਾਉਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ ਪੂਰੀ fashion ਪੁਆਇੰਟ, ਲਾਇਬ੍ਰੇਰੀ ਚੌਂਕ, ਦਸੂਹਾ ਵਿਖੇ। ਪੂਰੀ fashion ਪੁਆਇੰਟ ਦੀ ਵਧੇਰੇ ਜਾਣਕਾਰੀ ਲਈ ਸਕਰੀਨ ਤੇ ਵੀ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।